ਤਾਂ ਜਿੱਥੇ ਜਿੱਥੇ ਕੱਪੜਿਆਂ ਦੀ ਆਜ਼ਾਦੀ ਨੂੰ ਹੀ ਕਈ ਵਾਰੀ ਤਾਂ ਔਰਤਾਂ ਨੂੰ ਆਜ਼ਾਦੀ ਕਿਹਾ ਜਾਂਦਾ ਵੀ ਹੁਣ ਤਾਂ ਜੀਨ ਪਾਉਣ ਲੱਗ ਗਈਆਂ, ਹੁਣ ਤਾਂ ਇਹ ਪੜ੍ਹਨ ਜਾਣ ਲੱਗ ਗਈਆਂ, ਹਨਾ। ਇਹ ਕੋਈ ਆਜ਼ਾਦੀ ਨਹੀਂ ਹੈ। ਔਰਤ ਅੱਜ ਵੀ ਜਿਹੜੀ ਉਹ ਕਿਸੇ ਪੈਦਾਵਾਰ ਦੇ ਸਾਧਨ ਦੀ ਮਾਲਕ ਨਹੀਂ ਹੈ।
8 ਮਾਰਚ ਦਾ ਕੌਮਾਂਤਰੀ ਔਰਤ ਦਿਵਸ ਆਇਆ ਔਰ ਅੱਜ ਗੱਲ ਹੋਣੀ ਚਾਹੀਦੀ ਆ ਕਿ ਔਰਤ ਦੀ ਜ਼ਿੰਦਗੀ ਦੇ ਵਿੱਚ ਹੁਣ ਤੱਕ ਕਿੰਨਾ ਕੁ ਸੁਧਾਰ ਹੋਇਆ, ਔਰਤ ਦੀ ਜ਼ਿੰਦਗੀ ਕਿੰਨੀ ਕੁ ਬਦਲੀ ਹੈ, ਕਿੰਨੀ ਕੁ ਸੁਧਰੀ ਹੈ। ਆਪਣੇ ਨਾਲ ਨੇ ਪੰਜਾਬ ਸਟੂਡੈਂਟ ਯੂਨੀਅਨ ਦੇ ਆਗੂ ਹਰਵੀਰ ਕੌਰ। ਹਰਵੀਰ ਜੀ, ਅੱਜ 8 ਮਾਰਚ ਦੇ ਔਰਤ ਦਿਵਸ ਦੇ ਉੱਪਰ ਤੁਸੀਂ ਇਹ ਦੱਸੋ, ਔਰਤ ਦੀ ਜ਼ਿੰਦਗੀ ਕਿੱਦਾਂ ਦੀ ਹੈ ਅੱਜ, ਕਿੰਨੀ ਕੁ ਸੁਧਰੀ ਹੈ, ਕਿੰਨੀ ਕੁ ਚੰਗੀ ਬਣੀ ਹੈ, ਔਰਤ ਨੂੰ ਕਿੰਨੀ ਕੁ ਆਜ਼ਾਦੀ ਮਿਲੀ ਹੈ?
ਦੇਖੋ, ਆਜ਼ਾਦੀ ਤਾਂ ਆਪਾਂ ਤਾਂ ਕਵਾਂਗੇ ਨਾ ਵੀ ਜੇ ਔਰਤ ਦੇ ਕੋਲੇ ਕੋਈ ਅੱਜ ਕੋਈ ਵੱਖਰੀ ਜਿਹੜੀ ਉਹ ਸਟੇਟਸ ਹੋਵੇ ਬੰਦਿਆਂ ਦੇ ਬਰਾਬਰ, ਹਨਾ। ਤੁਸੀਂ ਦੇਖੋ ਕਿ ਤਕਨੀਕ ਦੇ ਵਿਕਾਸ ਨਾਲ ਔਰਤ ਦੀ ਹਾਲਤ ਪਹਿਲਾਂ ਵਰਗੀ ਹੈ। ਤਕਨੀਕ ਦੇ ਵਿਕਾਸ ਨਾਲ ਸਮਾਜ ਦੀ ਲੋੜ ਬਣ ਗਈ ਕਿ ਔਰਤਾਂ ਨੂੰ ਪੜ੍ਹਾਇਆ ਜਾਣਾ ਪਊਗਾ, ਕਿਉਂਕਿ ਕੰਪਨੀਆਂ ਨੂੰ ਲੇਬਰ, ਸਸਤੀ ਲੇਬਰ ਚਾਹੀਦੀ ਸੀ, ਹਨਾ। ਉਹ ਫਿਰ ਵੱਡੀ ਗਿਣਤੀ, ਅੱਧੀ ਆਬਾਦੀ ਤਾਂ ਔਰਤਾਂ ਦੀ ਆ, ਇਸ ਲਈ ਉਹਨਾਂ ਨੂੰ ਮਾੜਾ ਮੋਟਾ ਪੜ੍ਹਨ ਦੇ ਮੌਕੇ ਮਿਲੇ, ਕਿਉਂਕਿ ਇਹ ਮੰਡੀ ਦੀ ਲੋੜ ਸੀ, ਹਨਾ। ਔਰਤਾਂ ਨੂੰ ਜਿਹੜਾ ਘਰ ਤੋਂ ਬਾਹਰ ਜਾਣ ਦਾ ਉਹ ਮੌਕਾ ਦੇਣਾ ਪਿਆ, ਕਿਉਂਕਿ ਉਹਨਾਂ ਨੇ ਜੇ ਬਾਹਰ ਜਾਣਗੀਆਂ ਤਾਂ ਹੀ ਜਿਹੜੀਆਂ ਫੈਕਟਰੀਆਂ 'ਚ ਪਹੁੰਚਣਗੀਆਂ। ਦੂਜੀ ਗੱਲ, ਇੱਕ ਮਜਬੂਰੀ ਇਹ ਬਣ ਗਈ ਜਿਹੜੀ ਘਰੇਲੂ ਔਰਤਾਂ ਵੀ ਹੈ ਹੁਣ ਇਹਨਾਂ ਨੂੰ, ਕਿਉਂਕਿ ਇੱਕ ਔਰਤ ਸਿਰਫ ਨਿੱਜੀ ਜਾਇਦਾਦ ਦੀ ਪੈਦਾਵਾਰ, ਜਿਹੜੀ ਨਿੱਜੀ ਜਾਇਦਾਦ ਆ, ਉਹਦਾ ਵੰਸ਼ ਪੈਦਾ ਕਰਨ ਦੀ ਇੱਕ ਮਸ਼ੀਨ ਆ, ਹਨਾ। ਉਹ ਵੰਸ਼ ਜਿਹੜਾ ਪੈਦਾ ਕਰਨਾ ਉਹਨੇ, ਉਹਨੂੰ ਊੜਾ ਆੜਾ ਪੜ੍ਹਾ ਸਕੇ ਉਹ, ਇਸ ਲਈ ਵੀ ਉਹਨੂੰ ਪੜ੍ਹਾਉਣ ਦਾ ਜਿਹੜਾ ਪੜ੍ਹਾਉਣਾ ਜ਼ਰੂਰੀ ਹੋ ਗਿਆ। ਇਸ ਕਰਕੇ ਔਰਤਾਂ ਦੀ ਹਾਲਤ ਨਹੀਂ ਬਦਲੀ ਹੈ। ਔਰਤ ਅੱਜ ਵੀ ਉਸੇ ਤਰ੍ਹਾਂ ਦੀ ਜਿਹੜੀ ਮਾਨਸਿਕਤਾ ਅੱਜ ਵੀ ਉਵੇਂ ਮੌਜੂਦ ਆ। ਅੱਜ ਵੀ ਦੇਖੋ ਤੁਸੀਂ 14 ਸਾਲ ਦੀ ਬੱਚੀ ਨਾਲ ਪਰਸੋਂ ਦੀ ਖਬਰ ਆ, ਤਾਏ ਨੇ ਬਲਾਤਕਾਰ ਕੀਤਾ, ਹਨਾ। ਤਾਇਆ ਤਾਂ ਇੱਕ ਪਿਓ ਸਮਾਨ ਰਿਸ਼ਤਾ ਹੈ ਨਾ, ਹਨਾ। ਤੁਸੀਂ ਦੇਖੋ ਕਿ ਅੱਜ ਜੇ ਸਵੇਰ ਦੀ ਖਬਰ ਆ ਰਹੀ ਹੈ ਬਿਹਾਰ ਵਿੱਚ, ਹਨਾ, ਜਿਹੜਾ ਮੁੱਖ ਮੰਤਰੀ ਦਾ ਪਿੰਡ ਆ, ਉੱਥੇ ਇੱਕ ਔਰਤ ਦੀ ਬਲਾਤਕਾਰ ਤੋਂ ਬਾਅਦ ਉਹਦੇ 10 ਕਿੱਲ ਜਿਹੜੇ ਉਹਦੇ ਜੜੇ ਹੋਏ ਆ ਪੈਰਾਂ 'ਚ। ਤਾਂ ਇਹ ਕਿੱਥੇ ਦੀਆਂ ਘਟਨਾਵਾਂ ਨੇ? ਇੱਥੋਂ ਦੀਆਂ ਘਟਨਾਵਾਂ ਨੇ। ਭਾਰਤ ਵਿੱਚ ਜਿੱਥੇ ਸਭ ਤੋਂ ਵੱਧ ਦੇਵੀ ਦੇਵਤੇ ਜਿਹੜੇ ਔਰਤਾਂ ਨੂੰ ਪੂਜਿਆ ਜਾਂਦਾ, ਉੱਥੇ ਔਰਤਾਂ ਦੀ ਹਾਲਤ ਜਿਹੜੀ ਬਹੁਤ ਮਾੜੀ ਹੈ। ਔਰਤਾਂ ਪੈਦਾਵਾਰ ਦੇ ਸਾਧਨ ਦੀ ਮਾਲਕ ਨਾ ਹੋਣ ਕਰਕੇ ਉਹ ਆਪ ਇੱਕ ਜਿਣਸ ਬਣ ਗਈ ਹੈ, ਹਨਾ, ਜਿਹਦਾ ਕੋਈ ਮਾਲਕ ਹੋਊਗਾ। ਇੱਕ ਸਾਧ ਦਾ ਬਿਆਨ ਆਇਆ ਸੀ ਪਿੱਛੇ ਜਿਹੇ, ਕਹਿੰਦਾ ਕਿ ਜਿਹੜੀ ਔਰਤ ਦੇ ਮੰਗਲ ਸੂਤਰ ਨਹੀਂ ਪਾਇਆ, ਜਿਹੜੀ ਔਰਤ ਦੇ ਸੰਧੂਰ ਨਹੀਂ ਲੱਗਿਆ, ਤੁਸੀਂ ਸਮਝ ਲਓ ਪਲਾਟ ਖਾਲੀ ਹੈ। ਤੁਸੀਂ ਦੇਖੋ, ਉਹਨੇ ਪੂਰੇ ਸਮਾਜ ਦੀ ਮਾਨਸਿਕਤਾ ਇੱਕ ਬਿਆਨ ਚ ਦੇਤੀ ਵੀ ਉਹਦਾ ਕੋਈ ਮਾਲਕ ਨਹੀਂ ਹੈ ਜਿਹਦੇ ਸੰਧੂਰ ਨਹੀਂ ਲੱਗਿਆ, ਵੀ ਔਰਤ ਇੱਕ ਪ੍ਰਾਪਰਟੀ ਆ ਬੰਦੇ ਦੀ, ਜਿਹਨੇ ਉਹਦੇ ਬੱਚਿਆਂ ਨੂੰ ਜਨਮ ਦੇਣਾ, ਹਨਾ, ਜਿਹਨੇ ਉਹਨੂੰ ਰੋਟੀ ਖਵਾਉਣੀ ਹੈ, ਬਸ। ਉਹ ਹੋਰ ਔਰਤ ਦੀ ਜਿਹੜੀ ਇੱਥੇ ਸਥਿਤੀ ਉਹ ਪਹਿਲਾਂ ਵਰਗੀ ਆ। ਔਰਤ ਨਾਲ ਹਜੇ ਵੀ ਬਲਾਤਕਾਰ, ਛੇੜਛਾੜ ਦੀਆਂ ਘਟਨਾਵਾਂ, ਖਾਸ ਕਰਕੇ ਨਾਰਥ ਇੰਡੀਆ ਵਿੱਚ, ਜਿਹਨੂੰ ਪੰਜਾਬ ਨੂੰ ਅਰਬਨ ਜਿਹੜਾ ਕਿਹਾ ਜਾਂਦਾ ਵੀ ਇੱਥੇ ਸ਼ਹਿਰੀਕਰਨ ਬਹੁਤ ਹੋ ਗਿਆ, ਪੰਜਾਬ ਵਿੱਚ ਵੀ ਉਹ ਛੇੜਛਾੜ ਦੀਆਂ ਘਟਨਾਵਾਂ ਉਵੇਂ ਨੇ, ਰੇਪ ਉਵੇਂ ਹੋ ਰਹੇ ਆ, ਹਨਾ। ਹਾਲੇ ਕਿ ਮਤਲਬ ਰੇਪ ਦੀਆਂ ਘਟਨਾਵਾਂ ਦਰਜ ਤੱਕ ਨਹੀਂ ਹੁੰਦੀਆਂ ਗਈਆਂ, ਜਿੰਨੀਆਂ ਦਰਜ ਹੋ ਰਹੀਆਂ ਉਹ ਵੀ ਬਹੁਤ ਸ਼ਰਮਨਾਕ ਆ। ਤੁਸੀਂ ਦੇਖੋ, ਜੇ ਕਿਸੇ ਬੰਦੇ ਨੇ ਦੂਜੇ ਕਿਸੇ ਤੋਂ ਬਦਲਾ ਲੈਣਾ ਹੋਵੇ ਤੇ ਉਹਦੀ ਔਰਤ ਨੂੰ ਟਾਰਗੇਟ ਕੀਤਾ ਜਾਂਦਾ, ਹਨਾ? ਜੇ ਕੁੱਕੀ ਤੇ ਮੈਤਈ ਕਮਿਊਨਿਟੀ ਦੇ ਆਪਸ ਵਿੱਚ ਕਲੇਸ਼ ਹੋਇਆ ਤਾਂ ਕੁੱਕੀ ਕਮਿਊਨਿਟੀ ਦੀ ਔਰਤਾਂ ਨੂੰ ਨੰਗਿਆ ਘੁਮਾਇਆ ਗਿਆ ਮੈਤਈ ਕਮਿਊਨਿਟੀ ਵੱਲੋਂ। ਜੇ ਕਿਸੇ ਨੇ ਕਿਸੇ ਤੋਂ ਬਦਲਾ ਲੈਣਾ, ਜੇ 84 ਵੇਲੇ ਵੰਡ ਹੋਈ ਤਾਂ ਮੁਸਲਮਾਨਾਂ ਦੀਆਂ ਔਰਤਾਂ ਨੂੰ ਹਿੰਦੂਆਂ ਨੇ, ਹਿੰਦੂਆਂ ਦੀ ਔਰਤਾਂ ਨੂੰ ਮੁਸਲਮਾਨਾਂ ਨੇ ਜਿਹੜਾ ਉਹ ਰੇਪ ਜਿਹੜਾ ਉਹ ਕੀਤਾ, ਉਹਨਾਂ ਦੇ ਕਤਲ ਕੀਤੇ। ਔਰਤਾਂ ਇੱਕ ਜਿਹੜਾ ਬਦਲਾ ਲੈਣ ਦਾ ਸੰਦ ਜਿਹੜਾ ਅੱਜ ਵੀ ਆਪਾਂ ਦੇਖਦੇ ਹਾਂ, ਉਹ ਦਿਖ ਰਿਹਾ, ਹਨਾ? ਹੁਣ ਜਿਹੜਾ ਸਭ ਤੋਂ ਸੇਫ ਸ਼ਹਿਰ ਮੰਨਿਆ ਜਾਂਦਾ ਭਾਰਤ ਦਾ ਕੋਲਕਾਤਾ, ਕੋਲਕਾਤਾ ਵਿੱਚ ਡਾਕਟਰ ਪੜ੍ਹੀ ਲਿਖੀ ਔਰਤ ਨਹੀਂ ਸੇਫ ਹੈਗੀ। ਉਹ ਇੱਕ
ਪਰ ਜਦੋਂ ਇੰਨਾ ਜ਼ਿਆਦਾ ਜਿਹੜਾ ਇਹ ਗੱਲ ਆ ਰਹੀ ਹੈ ਕਿ ਔਰਤਾਂ ਨੂੰ ਆਜ਼ਾਦੀ ਮਿਲ ਗਈ, ਔਰਤਾਂ, ਕੁੜੀਆਂ ਪੜ੍ਹਨ ਲੱਗ ਗਈਆਂ, ਕੁੜੀਆਂ ਨੌਕਰੀਆਂ ਤੇ ਲੱਗ ਗਈਆਂ, ਕੁੜੀਆਂ ਜਹਾਜ਼ ਵੀ ਚਲਾਉਂਦੀਆਂ, ਫਿਰ ਵੀ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਔਰਤ ਅਜੇ ਆਜ਼ਾਦ ਨਹੀਂ, ਤਾਂ ਇਹ ਕਿਵੇਂ ਕਹਿ ਰਹੇ ਹੋ ਤੁਸੀਂ?
ਦੇਖੋ, ਜਿੰਨਾ ਕੁ ਇੱਥੇ ਭਾਰਤ ਵਿੱਚ ਔਰਤਾਂ ਨੇ ਲੜਾਈਆਂ 'ਚ ਬਰਾਬਰ ਦਾ ਯੋਗਦਾਨ ਦਿੱਤਾ, ਉਨੀ ਕੁ ਉਹਨਾਂ ਨੂੰ ਆਜ਼ਾਦੀ ਮਿਲੀ ਹੈ। ਜਿਵੇਂ ਪੰਜਾਬ 'ਚ ਵੀ ਆਪਾਂ ਦੇਖਦੇ ਹਾਂ ਕਿ ਬਿਹਾਰ, ਯੂਪੀ ਨਾਲੋਂ ਪੰਜਾਬ ਵਿੱਚ ਔਰਤਾਂ ਕਿਤੇ ਨਾ ਕਿਤੇ ਫੈਸਲਾ ਲੈ ਪਾਉਂਦੀਆਂ ਆਪਣੀ ਜ਼ਿੰਦਗੀ ਦਾ। ਉਹਦਾ ਕਾਰਨ ਇਹ ਹੈ ਕਿ ਇੱਥੇ ਜੋ ਲੜਾਈ ਲੜੀ ਗਈ ਹੈ, ਇੱਥੇ ਜੋ ਸਮਾਜਿਕ ਬਰਾਬਰੀ ਦੀ ਲੜਾਈ ਲੜੀ ਗਈ ਹੈ, ਮੈਂ ਸਿੱਖ ਇਤਿਹਾਸ ਨੂੰ ਸਮਾਜਿਕ ਬਰਾਬਰੀ ਦੀ ਲੜਾਈ ਵਜੋਂ ਦੇਖਦੀ ਹਾਂ ਕਿ ਉਸ ਜੰਗ ਵਿੱਚ ਜਦੋਂ ਬਾਬੇ ਨਾਨਕ ਹੋਰਾਂ ਨੇ ਇਹ ਕਿਹਾ ਕਿ ਉਸ ਔਰਤ ਨੂੰ ਮਾੜਾ ਨਾ ਕਹੋ ਜਿਹਨੇ ਰਾਜੇ ਤੱਕ ਨੂੰ ਵੀ ਜਨਮ ਦਿੱਤਾ, ਤਾਂ ਦਸਵੇਂ ਗੁਰੂ ਦੇ ਆਉਣ ਤੱਕ ਔਰਤਾਂ ਘੋੜੇ ਤੇ ਚੜ੍ਹ ਕੇ ਬਰਾਬਰ ਜੰਗ 'ਚ ਲੜੀਆਂ, ਹਨਾ? ਜਿੰਨਾ ਔਰਤਾਂ ਨੇ ਜੰਗਾਂ ਵਿੱਚ ਬਰਾਬਰ ਦਾ ਹਿੱਸਾ ਪਾਇਆ, ਓਨਾ ਕੁ ਔਰਤਾਂ ਨੂੰ ਆਜ਼ਾਦੀ ਜਿਹੜੀ ਉਹ ਮਿਲੀ ਆ, ਹਨਾ? ਤੁਸੀਂ ਦੇਖੋ ਕਿ ਔਰਤਾਂ ਜਿੱਥੇ ਜਿੱਥੇ ਵੀ ਬਰਾਬਰੀ ਦੀ ਗੱਲ ਆਉਂਦੀ ਆ, ਜ਼ਮੀਨ ਦੀ ਲੜਾਈ ਦੀ ਗੱਲ ਆਉਂਦੀ ਆ, ਸੰਗਰੂਰ 'ਚ ਦੇਖੋ ਔਰਤਾਂ ਬਹੁਤ ਵੱਡੀ ਗਿਣਤੀ ਵਿੱਚ ਜ਼ਮੀਨ ਦੀ ਲੜਾਈ ਲੜ ਰਹੀਆਂ। ਜਿੱਥੇ ਜਿੱਥੇ ਔਰਤਾਂ ਲੜਾਈ 'ਚ ਹਿੱਸਾ ਪਾਉਂਦੀਆਂ, ਉੱਥੇ ਉੱਥੇ ਔਰਤਾਂ ਜਿਹੜੀਆਂ ਉਹ ਆਪਦੀ ਬਰਾਬਰੀ ਦੀ ਗੱਲ ਵੀ ਕਰਦੀਆਂ। ਜਿੱਥੇ
ਨਹੀਂ, ਔਰਤ ਦੀ ਆਜ਼ਾਦੀ ਜੇ ਆਪਾਂ ਗੱਲ ਕਰੀਏ, ਔਰਤ ਦੀ ਆਜ਼ਾਦੀ ਕਿਸ ਚੀਜ਼ ਨਾਲ ਜੁੜੀ ਹੈ ਤੇ ਕਿਵੇਂ ਮਿਲ ਸਕਦੀ ਹੈ?
ਦੇਖੋ, ਔਰਤ ਦੀ ਆਜ਼ਾਦੀ ਪ੍ਰਾਪਰਟੀ ਨਾਲ ਜੁੜੀ ਹੋਈ ਹੈ। ਜਿੰਨਾ ਟਾਈਮ ਔਰਤਾਂ ਨੂੰ ਪੈਦਾਵਾਰੀ ਸਾਧਨਾਂ ਦੇ ਮਾਲਕੀ ਨਹੀਂ ਮਿਲਦੀ, ਓਨਾ ਟਾਈਮ ਉਵੇਂ ਰਹੂਗਾ। ਜਿਵੇਂ ਆਪਾਂ ਮਜ਼ਦੂਰਾਂ ਨੂੰ ਕਹਿ ਦਿੰਦੇ ਆ ਕਿ ਮਜ਼ਦੂਰ ਜਿਹੜੇ ਆ ਉਹਨਾਂ ਦੀ ਇੱਥੇ ਉਹਨਾਂ ਦੀ ਜਿਹੜੀ ਸੁਣਵਾਈ ਨਹੀਂ ਹੁੰਦੀ, ਕਿਉਂਕਿ ਉਹਨਾਂ ਕੋਲੇ ਕੋਈ ਪੈਦਾਵਾਰ ਦਾ ਸਾਧਨ ਨਹੀਂ ਹੈ। ਉਹਨਾਂ ਕੋਲੇ ਪੈਸਾ ਨਹੀਂ ਹੈ, ਉਹਨਾਂ ਕੋਲ ਜ਼ਮੀਨ ਨਹੀਂ ਹੈ, ਉਹਨਾਂ ਕੋਲੇ ਕੋਈ ਵੀ ਪੈਦਾਵਾਰ ਦਾ ਸਾਧਨ ਨਹੀਂ ਹੈ। ਇਸ ਕਰਕੇ ਜਿਹਦੇ ਕੋਲੇ ਵੱਧ ਪੈਦਾਵਾਰ ਦਾ ਸਾਧਨ ਆ, ਹਨਾ, ਜਿਹਦੇ ਕੋਲੇ ਚੰਗੀ ਜ਼ਮੀਨ ਆ, ਉਹਦੀ ਇੱਥੇ ਵੱਧ ਸੁਣਵਾਈ ਹੁੰਦੀ ਹੈ। ਉਵੇਂ ਔਰਤਾਂ ਕੋਲੇ ਕੋਈ ਜ਼ਮੀਨ ਦਾ ਟੁਕੜਾ ਨਹੀਂ ਹੈ, ਔਰਤਾਂ ਕੋਲੇ ਕੋਈ ਫੈਕਟਰੀ ਦੇ ਮਾਲਕ ਨਹੀਂ ਹੈ ਔਰਤ, ਉਹਦੇ ਕੋਲੇ ਕੋਈ ਪੈਦਾਵਾਰ ਦਾ ਸਾਧਨ ਨਹੀਂ ਹੈ। ਜਿੰਨਾ ਟਾਈਮ ਉਹ ਪੈਦਾਵਾਰ ਦੇ ਸਾਧਨ ਦੀ ਮਾਲਕ ਨਹੀਂ ਬਣ ਜਾਂਦੀ, ਓਨਾ ਟਾਈਮ ਉਹਦੀ ਲੁੱਟ ਖਸੁੱਟ ਉਵੇਂ ਜਾਰੀ ਰਹੂਗੀ, ਓਨਾ ਟਾਈਮ ਉਹ ਵੀ ਇੱਕ ਜਿਣਸ ਬਣ ਕੇ ਰਹੂਗੀ।
ਫਿਰ ਔਰਤ ਨੂੰ ਜਾਇਦਾਦ ਮਿਲੇ ਕਿੱਥੋਂ? ਮੰਨ ਲਓ ਔਰਤ ਪਹਿਲਾਂ ਪੇਕੇ ਘਰ ਹੁੰਦੀ ਹੈ, ਬਾਅਦ ਚ ਵਿਆਹ ਹੋ ਕੇ ਸਹੁਰੇ ਘਰ ਜਾਂਦੀ ਹੈ, ਤੇ ਤੁਸੀਂ ਕੀ ਮੰਨਦੇ ਹੋ ਕਿ ਔਰਤ ਦਾ ਹਿੱਸਾ ਕਿੱਥੇ ਹੋਣਾ ਚਾਹੀਦਾ? ਪੇਕੇ ਘਰ ਹੋਣਾ ਚਾਹੀਦਾ, ਸਹੁਰੇ ਘਰ ਹੋਣਾ ਚਾਹੀਦਾ, ਕਿੱਥੇ ਹੋਣਾ ਚਾਹੀਦਾ?
ਦੇਖੋ, ਦੋਵੇਂ ਘਰਾਂ 'ਚ ਹੀ ਬਣਦਾ। ਪਹਿਲੀ ਗੱਲ ਤਾਂ ਜਦੋਂ ਇਹ ਕਹਿੰਦੇ ਆ ਕਿ ਜਿਹੜੇ ਜਦੋਂ ਪਿਓ ਦੀ ਜਾਇਦਾਦ ਆ, ਹਨਾ, ਮਾਂ ਪਿਓ ਦੀ ਜਾਇਦਾਦ ਆ, ਉਹ ਬਰਾਬਰ ਵੰਡੀ ਜਾਣੀ ਚਾਹੀਦੀ ਹੈ ਭੈਣ ਭਰਾਵਾਂ 'ਚ, ਤਾਂ ਕੁਰਬਾਨੀ ਦੀ ਭਾਵਨਾ ਇਕੱਲੀ ਔਰਤ ਤੋਂ ਉਮੀਦ ਕੀਤੀ ਜਾਂਦੀ ਹੈ ਵੀ ਭਰਾ ਦਾ ਹਿੱਸਾ ਨਾ ਲੈ ਤੂੰ, ਹਾਲਾਂਕਿ ਉਹਦਾ ਵੀ ਹਿੱਸਾ ਬਣਦਾ, ਹਨਾ? ਜੇ ਪਿਓ ਕੋਲੇ ਕੋਈ ਪਿਓ ਨੇ ਜਿਹੜੀ ਜ਼ਮੀਨ ਬਰਾਬਰ ਵੰਡੀ, ਮਾਂ ਦਾ ਤਾਂ ਹਿੱਸਾ ਹੀ ਨਹੀਂ ਗਿਣਿਆ ਜਾਂਦਾ, ਪਹਿਲੀ ਗੱਲ ਹਨਾ, ਮਾਂ ਨੂੰ ਤਾਂ ਹਿੱਸਾ ਹੀ ਨਹੀਂ ਦਿੱਤਾ ਜਾਂਦਾ। ਦੂਜੀ ਗੱਲ ਵੀ ਉਹ ਇਹ ਦੇਖਿਆ ਜਾਂਦਾ ਕਿ ਭਰਾ ਨੂੰ ਤੂੰ ਮਤਲਬ ਜੇ ਤੂੰ ਭਰਾ ਤੋਂ ਹਿੱਸਾ ਲਏਂਗੀ ਤਾਂ ਤੂੰ ਜਿਹੜੇ ਉਹ ਰਿਸ਼ਤੇ ਖਰਾਬ ਕਰ ਰਹੀ ਹੈ, ਹਨਾ।
ਕਿਹਾ ਜਾਂਦਾ ਹੈ, ਜਿਹੜੀ ਵੀ ਭੂਆ ਹਿੱਸਾ ਮੰਗ ਲੇ, ਜਿਹੜੀ ਵੀ ਭੈਣ ਵਿਆਹ ਤੋਂ ਬਾਅਦ ਆਪਦੀ ਪਿਓ ਦੀ ਜਾਇਦਾਦ ਚੋਂ ਹਿੱਸਾ ਮੰਗ ਲੇ, ਉਹਨੂੰ ਬਹੁਤ ਗੰਦੀਆਂ ਗਾਲਾਂ ਕੱਢੀਆਂ ਜਾਂਦੀਆਂ, ਉਹਦੇ ਨਾਲ ਰਿਸ਼ਤੇ ਖਤਮ ਕਰ ਦਿੱਤੇ ਜਾਂਦੇ ਨੇ, ਉਹਦੇ ਨਾਲ ਵਰਤਣਾ ਬੰਦ ਕਰ ਦਿੱਤਾ ਜਾਂਦਾ ਹੈ।
ਅਸਲ 'ਚ ਜਾਇਦਾਦ ਇੱਕ ਸਿਕਿਉਰਿਟੀ ਦਾ ਸਾਧਨ ਆ ਔਰਤ ਲਈ। ਜੇ ਉਹਦੇ ਕੋਲੇ ਮਾਂ-ਬਾਪ ਦੀ ਜ਼ਮੀਨ ਜਾਇਦਾਦ ਵਿੱਚ ਹਿੱਸਾ ਨਹੀਂ ਹੈ, ਤਾਂ ਜੇ ਉਹਦੇ ਘਰ, ਮਤਲਬ ਘਰ ਵਾਲਾ ਉਹਦੇ ਤੇ ਤਸ਼ੱਦਦ ਕਰਦਾ, ਤਾਂ ਉਹਦੇ ਕੋਲ ਮੁੜਨ ਦਾ ਕੋਈ ਤਰੀਕਾ ਹੀ ਨਹੀਂ ਹੈ, ਹਨਾ, ਉਹਦੇ ਕੋਲ ਕੋਈ ਸਿਕਿਉਰਿਟੀ ਨਹੀਂ ਹੈ। ਜੇ ਉਹਨੂੰ ਜਿਹੜਾ ਅਗਲਾ ਘਰ ਆ ਉਹਦੇ ਵਿੱਚ ਵੀ ਕੋਈ ਜਾਇਦਾਦ ਦਾ ਹਿੱਸਾ ਨਹੀਂ ਮਿਲਦਾ, ਨਾ ਤਾਂ ਉਹ ਅਗਲੇ ਪਾਸੇ ਜਾਣ ਜੋਗੀ ਰਹਿੰਦੀ ਹੈ, ਨਾ ਪਿਛਲੇ ਪਾਸੇ, ਹਨਾ। ਫਿਰ ਉਹ ਸਾਰੀ ਉਮਰ ਜਿਹੜੀ ਆ ਉਹ ਗੁਲਾਮੀ ਦੀ ਜਿਹੜੀ ਉਹ ਹੰਡਾਉਂਦੀ ਹੈ, ਹਾਲਤ ਹੰਡਾਉਂਦੀ ਹੈ, ਕਿਉਂਕਿ ਉਹਦੇ ਕੋਲੇ ਕੋਈ ਸਿਕਿਉਰਿਟੀ ਨਹੀਂ ਹੈ। ਇਸੇ ਕਰਕੇ ਹੀ ਜਿੰਨੇ ਵੀ ਆਹ ਆਪਾਂ ਕੇਸ ਦੇਖਦੇ ਹਾਂ ਵੀ ਸਾਰੀ ਉਮਰ ਅਸੀਂ ਆਪ ਦਾ ਵੀ ਦੇਖਿਆ ਵੀ ਨਾਨੀ ਦਾਦੀਆਂ ਦੀ ਹਾਲਤ ਕੀ ਸੀਗੀ, ਹਨਾ, ਨਾ ਉਹ ਕਿਸੇ ਪਾਸੇ ਜਾਣ ਜੋਗੀਆਂ ਸੀ, ਕਿਉਂਕਿ ਜੇ ਉਹਨਾਂ ਕੋਲੇ ਕੋਈ ਪ੍ਰਾਪਰਟੀ ਹੋਵੇ, ਹਨਾ, ਹੁਣ ਜੇ ਦੋ ਭਰਾਵਾਂ ਦੀ ਲੜਾਈ ਹੋ ਜੇ ਤਾਂ ਉਹ ਅੱਡੋ ਅੱਡ ਹੋ ਜਾਂਦੇ, ਕਿਉਂਕਿ ਉਹ ਪ੍ਰਾਪਰਟੀ ਉਹਨਾਂ ਦੀ ਬਰਾਬਰ ਵੰਡੀ ਜਾਂਦੀ ਹੈ, ਪਰ ਭੈਣ ਦੀ ਪ੍ਰਾਪਰਟੀ ਨਹੀਂ ਹੈ, ਹਨਾ। ਇਸ ਲਈ ਔਰਤਾਂ ਦੀ ਜਿੱਥੇ ਤਾਂ ਭਰਾ ਦੇ ਬਰਾਬਰ ਉਹਦੀ ਪ੍ਰਾਪਰਟੀ 'ਚ ਹਿੱਸਾ ਬਣਦਾ, ਕਿਉਂਕਿ ਉਹਦੀ ਸਿਕਿਉਰਿਟੀ ਦਾ ਮਾਮਲਾ, ਉਹਦੀ ਸਮਾਜਿਕ ਸਿਕਿਉਰਿਟੀ ਦਾ ਵੀ ਮਾਮਲਾ ਹੈਗਾ, ਆਰਥਿਕ ਸਿਕਿਉਰਿਟੀ ਦਾ ਵੀ ਮਾਮਲਾ। ਦੂਜੀ ਗੱਲ, ਜੇ ਪਤੀ ਦੀ ਪ੍ਰਾਪਰਟੀ ਵਿੱਚ ਵੀ ਔਰਤ ਦਾ ਹਿੱਸਾ ਹੋਣਾ ਚਾਹੀਦਾ, ਕਿਉਂਕਿ ਮੰਨ ਲਓ ਕਿ ਅੱਗੇ ਅੱਗੇ ਜਿਹੜੇ ਉਹ ਬੱਚਿਆਂ ਨੇ ਉਹਨੂੰ ਨਾ ਸਾਂਭਿਆ ਤਾਂ ਫਿਰ ਉਹਦੇ ਕੋਲ ਕੀ ਸਿਕਿਉਰਿਟੀ ਹੈ, ਹਨਾ। ਇਸ ਕਰਕੇ ਦੋਵੇਂ ਘਰਾਂ ਵਿੱਚ ਹੀ ਔਰਤਾਂ ਦੀ ਜਿਹੜੀ ਬਰਾਬਰ ਜਿਹੜਾ ਉਹ ਮਿਲਣਾ ਚਾਹੀਦਾ ਉਹਨੂੰ।
ਨਹੀਂ, ਮੰਨ ਲਓ ਔਰਤ ਨੂੰ ਪੇਕੇ ਤੇ ਸਹੁਰੇ ਦੋ ਪਾਸਿਓਂ ਜੇ ਹਿੱਸਾ ਮਿਲਦਾ, ਫਿਰ ਉਹਦੇ ਤੋਂ ਦੋ ਹਿੱਸੇ ਹੋ ਗਏ।
ਦੇਖੋ, ਇਹ ਤਾਂ ਹੈ ਨਹੀਂ ਕਿ ਵੀ ਬਹੁਤ ਤਕੜਾ ਹਿੱਸਾ ਮਿਲ ਜਾਣਾ।